ਆਪ ਤਾਂ ਕਦੀ ਸਕੂਲ ਨਹੀਂ ਗਏ ਤੇ ਪਰਿਵਾਰ ਨੂੰ ਪਾਲਣ ਦੇ ਲਈ ਹਮੇਸ਼ਾ ਹੀ ਜ਼ਿੰਦਗੀ ਭਰ ਖੇਤ ਦੇ ਵਿੱਚ ਮਜ਼ਦੂਰੀ ਕੀਤੀ ਹੈ, ਪਰ ਇੱਕ ਇਹ ਚੀਜ਼ ਪਤਾ ਸੀ ਕਿ ਪੜ੍ਹਾਈ ਇੱਕ ਉਹ ਖਜ਼ਾਨਾ ਹੈ ਜਿਸ ਦੇ ਜ਼ਰੀਏ ਘਰ ਦੀ ਹਾਲਤ ਤੇ ਨਾਲ ਹੀ ਸਮਾਜ ਦੇ ਵਿੱਚ ਰੁਤਬਾ ਵੱਡਾ ਕੀਤਾ ਜਾ ਸਕਦਾ ਹੈ। ਇਹ ਕਹਾਣੀ ਉਸ ਪਰਿਵਾਰ ਦੀ ਹੈ ਜਿਸ ਪਰਿਵਾਰ ਨੂੰ ਪਾਲਣ ਦੇ ਲਈ ਪਿਤਾ ਦੇ ਵੱਲੋਂ ਪੂਰੀ ਜ਼ਿੰਦਗੀ ਜਿਹੜੀ ਹੈ ਗੰਨਾ ਮਜ਼ਦੂਰੀ ਕੀਤੀ ਗਈ ਹੈ, ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਉਹ ਹੋਏ ਨੇ। ਪਰ ਉਹਨਾਂ ਨੂੰ ਇੱਕ ਚੀਜ਼ ਇਹ ਪਤਾ ਸੀ ਕਿ ਇੱਕ ਪੜ੍ਹਾਈ ਹੀ ਉਹ ਮੰਤਰ ਹੈ ਜਿਸ ਦੇ ਜ਼ਰੀਏ ਅਸੀਂ ਕੁਝ ਕੁ ਸਾਲਾਂ ਦੇ ਵਿੱਚ ਵਧੀਆ ਜ਼ਿੰਦਗੀ ਜ਼ਰੂਰ ਜੀ ਸਕਦੇ ਹੈ, ਜੇਕਰ ਪਰਿਵਾਰ ਦੀ ਸੱਚਮੁੱਚ ਹੀ ਆਰਥਿਕ ਸਥਿਤੀ ਨੂੰ ਸੁਧਾਰਨਾ ਹੈ, ਸਮਾਜ ਦੇ ਵਿੱਚ ਆਪਣੇ ਰੁਤਬੇ ਨੂੰ ਵਧਾਉਣਾ ਹੈ। ਇਹ ਕਹਾਣੀ ਉਸ ਪਰਿਵਾਰ ਦੀ ਹੈ ਜਿਸ ਦੀਆਂ ਤਿੰਨ ਹੋਣਹਾਰ ਧੀਆਂ ਦੇ ਵੱਲੋਂ ਇੰਨੀ ਜ਼ਿਆਦਾ ਮਿਹਨਤ ਕੀਤੀ ਗਈ ਹੈ ਤੇ ਇਹ ਧੀਆਂ ਆਪਣੇ ਪਿਤਾ ਦੇ ਸਾਹਮਣੇ ਜਦੋਂ ਪੁਲਿਸ ਦੀ ਵਰਦੀ ਪਾ ਕੇ ਆਉਂਦੀਆਂ ਨੇ ਤਾਂ ਪਰਿਵਾਰ ਤਾਂ ਜਿਹੜਾ ਖੁਸ਼ ਹੁੰਦਾ ਹੀ ਹੈ, ਜਿਸ ਦਾ ਮਾਣ ਵੱਧਦਾ ਹੀ ਹੈ, ਪਰ ਉੱਥੇ ਹੀ ਲੋਕ ਵੀ ਇਸ ਪਰਿਵਾਰ ਦੀ ਜਿਹੜੀ ਹੈ ਮਿਸਾਲ ਵੀ ਦਿੰਦੇ ਆ। ਆਹ ਦੇਖੋ ਕਿਵੇਂ ਪਿਤਾ ਤਾਂ ਪੂਰੀ ਜ਼ਿੰਦਗੀ ਖੇਤਾਂ ਦੇ ਵਿੱਚ ਮਜ਼ਦੂਰੀ ਕਰਦਾ ਰਹਿ ਗਿਆ, ਪਰ ਧੀਆਂ ਅੱਜ ਇੰਨੀਆਂ ਕਾਬਿਲ ਬਣ ਚੁੱਕੀਆਂ ਨੇ, ਆਪਣੇ ਪਿਤਾ ਦੀ ਗਰੀਬੀ ਤੱਕ ਇਹਨਾਂ ਨੇ ਢੱਕ ਲਈ ਹੈ। ਭਾਵੇਂ ਕਿ ਪਿਤਾ ਪੂਰੀ ਜ਼ਿੰਦਗੀ ਜਿਹੜੀ ਹੈ ਧੁੱਪਾਂ ਦੇ ਵਿੱਚ, ਬਰਸਾਤਾਂ ਦੇ ਵਿੱਚ, ਪਸੀਨੇ ਦੇ ਵਿੱਚ ਉਸਨੇ ਮਿਹਨਤ ਕੀਤੀ ਹੈ, ਅੱਜ ਪਿਤਾ ਨੂੰ ਏਸੀ ਦੀ ਹਵਾ ਇਹ ਧੀਆਂ ਜ਼ਰੂਰ ਖਿਲਾ ਰਹੀ ਹੈ। ਕਿਉਂਕਿ ਇਹ ਕਹਾਣੀ ਮਹਾਰਾਸ਼ਟਰ ਦੇ ਉਸ ਪਿੰਡ ਦੀ ਹੈ ਜਿੱਥੇ ਕਿ ਪਿਤਾ ਜਿਹੜਾ ਹੈ ਹਮੇਸ਼ਾ ਹੀ ਜਿਹੜਾ ਹੈ ਖੇਤ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਸੀ। ਉਸ ਦੀਆਂ ਤਿੰਨ ਧੀਆਂ ਹੈ ਤੇ ਤਿੰਨੋਂ ਧੀਆਂ ਅੱਜ ਪੁਲਿਸ ਦੇ ਵਿੱਚ ਭਰਤੀ ਹੋਈਆਂ ਨੇ। ਪਿਤਾ ਕਾਫੀ ਜ਼ਿਆਦਾ ਖੁਸ਼ ਵੀ ਨਜ਼ਰ ਆ ਰਿਹਾ ਹੈ ਤੇ ਪਰਿਵਾਰ ਵਾਲੇ ਤਾਂ ਕਹਿੰਦੇ ਨੇ ਕਿ ਧੀਆਂ ਨੇ ਪੁੱਤਾਂ ਵਾਂਗ ਕੰਮ ਕੀਤਾ ਹੈ, ਪੁੱਤਾਂ ਵਾਂਗ ਮਿਹਨਤ ਕਰਕੇ ਆਪਣੇ ਪਿਤਾ ਦਾ ਮਾਣ ਜਿਹੜਾ ਹੈ ਸਮਾਜ ਦੇ ਵਿੱਚ ਹੋਰ ਵਧਾ ਦਿੱਤਾ ਹੈ। ਦਰਅਸਲ ਇਹ ਕਹਾਣੀ ਮਹਾਰਾਸ਼ਟਰ ਦੇ ਬੀੜ ਜ਼ਿਲ੍ਹੇ ਦੀ ਹੈ, ਜਿੱਥੇ ਪਰਾਲੀ ਦੇ ਆਸ-ਪਾਸ ਇੱਕ ਜਿਹੜਾ ਪਿੰਡ ਵਸਦਾ ਹੈ, ਉੱਥੇ ਗੰਨਾ ਮਜ਼ਦੂਰ ਮਾਰੂਤੀ ਜਾਵਦ ਦੀਆਂ ਤਿੰਨ ਧੀਆਂ ਨੇ ਕਮਾਲ ਕਰ ਦਿਖਾ ਦਿੱਤਾ ਹੈ। ਤਿੰਨਾਂ ਧੀਆਂ ਨੇ ਗਰੀਬੀ ਦੇ ਨਾਲ ਜੰਗ ਤਾਂ ਜਿੱਤੀ ਹੀ ਹੈ, ਉੱਥੇ ਹੀ ਪਿਤਾ ਦੀ ਜ਼ਿੰਦਗੀ ਵੀ ਅਗਲੀ ਸੁਖਾਲੀ ਤੇ ਮਾਣ ਵਾਲੀ ਜ਼ਰੂਰ ਬਣਾ ਦਿੱਤੀ ਹੈ। ਇਹ ਤਿੰਨੋਂ ਧੀਆਂ ਮਹਾਰਾਸ਼ਟਰ ਪੁਲਿਸ ਦੇ ਵਿੱਚ ਹੁਣ ਭਰਤੀ ਹੋ ਚੁੱਕੀਆਂ ਨੇ। ਮਾਰੂਤੀ ਜਾਵੇਦ ਦੀਆਂ ਪੰਜ ਧੀਆਂ ਤੇ ਦੋ ਪੁੱਤਰ ਨੇ, ਪਰ ਘਰ ਦੇ ਵਿੱਚ ਹਾਲਤ ਥੋੜੀ ਸਹੀ ਨਹੀਂ ਹੈ, ਪਰ ਤਿੰਨ ਧੀਆਂ ਨੇ ਤਾਂ ਪੁੱਤਾਂ ਵਾਂਗ ਹੀ ਕੰਮ ਕਰਕੇ ਦਿਖਾ ਦਿੱਤਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਧੀਆਂ ਜਿਹੜੀਆਂ ਨੇ ਉਹ ਪੜ੍ਹੀਆਂ ਲਿਖੀਆਂ ਨੇ, ਵਧੀਆ ਕੁਆਲੀਫਾਈਡ ਨੇ, ਵਧੀਆ ਯੂਨੀਵਰਸਿਟੀਜ਼ ਤੋਂ ਪੜ੍ਹੀਆਂ ਨੇ। ਸੱਤ ਬੱਚਿਆਂ ਦੇ ਬਾਵਜੂਦ ਵੀ ਘਰ ਦੀ ਹਾਲਤ ਥੋੜੀ ਵਿੱਤੀ ਜਿਹੀ ਕਮਜ਼ੋਰ ਸੀ। ਉਸ ਕਰਕੇ ਕੁੜੀਆਂ ਨੂੰ ਇਹ ਜ਼ਰੂਰ ਪਤਾ ਸੀ ਕਿ ਜੇਕਰ ਪੜ੍ਹਿਆ ਜਾਵੇ ਤਾਂ ਅਸੀਂ ਆਪਣੇ ਪਰਿਵਾਰ ਦੇ ਹਾਲਾਤ ਜ਼ਰੂਰ ਸੁਧਾਰ ਸਕਦੇ ਨੇ। ਤਾਂ ਤਿੰਨ ਧੀਆਂ ਜਿਨ੍ਹਾਂ ਨੇ ਇਕੱਠੇ ਹੀ ਪੁਲਿਸ ਕਾਂਸਟੇਬਲ ਦੇ ਵਿੱਚ ਪ੍ਰੀਖਿਆ ਦਿੱਤੀ ਸੀ, ਪ੍ਰੀਖਿਆ ਪਾਸ ਕੀਤੀ, ਫਿਜ਼ੀਕਲ ਟੈਸਟ ਪਾਸ ਕੀਤਾ ਤੇ ਅੱਜ ਜਿਹੜੀ ਮਹਾਰਾਸ਼ਟਰ ਪੁਲਿਸ ਦੇ ਵਿੱਚ ਉਹ ਭਰਤੀ ਹੋਈਆਂ ਨੇ ਤੇ ਨਾਲ ਹੀ ਸੋਨਾਲੀ ਦਾ ਮਹਾਰਾਸ਼ਟਰ ਪੁਲਿਸ ਕਾਂਸਟੇਬਲ ਦੇ ਅਹੁਦੇ ਦੇ ਉੱਤੇ ਜਿਹੜਾ ਹੈ ਉਸ ਦਾ ਪ੍ਰੀਖਿਆ ਦਾ ਟੈਸਟ ਪਾਸ ਹੋਇਆ ਸੀ, ਜਦਕਿ ਛੋਟੀ ਭੈਣ ਲਕਸ਼ਮੀ ਦਾ ਵੀ ਜਿਹੜਾ ਹੈ ਹਾਲ ਦੇ ਵਿੱਚ ਟੈਸਟ ਪਾਸ ਹੋਇਆ ਤੇ ਇਸ ਦੇ ਨਾਲ ਉਹਨਾਂ ਦੀ ਇੱਕ ਭੈਣ ਜਿਹੜੀ ਹੈ ਉਸ ਦੇ ਵੱਲੋਂ ਵੀ ਜਿਹੜਾ ਹੈ ਹੁਣ ਟੈਸਟ ਮਹਾਰਾਸ਼ਟਰ ਪੁਲਿਸ ਦੇ ਵਿੱਚ ਨਿਕਲਿਆ ਸੀ, ਉਸ ਦੇ ਵਿੱਚ ਉਸਨੇ ਪਾਸ ਕੀਤਾ ਹੈ। ਇਹ ਤਿੰਨੋਂ ਧੀਆਂ ਹੁਣ ਵਰਦੀ ਪਾ ਕੇ ਜਦੋਂ ਪਿੰਡ ਦੇ ਵਿੱਚ ਨਿਕਲਦੀਆਂ ਨੇ, ਘਰ ਤੋਂ ਬਾਹਰ ਜਾਂਦੀਆਂ ਨੇ ਤੇ ਸਾਰੇ ਇਹੀ ਕਹਿੰਦੇ ਨੇ, ਕਮਾਲ ਕਰਤੀ, ਵਾਹ ਜੀ ਵਾਹ, ਕਿਸ ਤਰੀਕੇ ਦੇ ਨਾਲ ਪਿਤਾ ਦੇ ਜਿਹੜਾ ਖੇਤਾਂ ਦੇ ਵਿੱਚ ਮਜ਼ਦੂਰੀ ਕੀਤੀ ਹੈ, ਅੱਜ ਇਹ ਧੀਆਂ ਅਫਸਰਸ਼ਾਹੀ ਦੇ ਨਾਲ ਪਿਤਾ ਨੂੰ ਗੱਡੀਆਂ ਦੇ ਵਿੱਚ ਘੁਮਾ ਰਹੀ ਹੈ। ਤਿੰਨਾਂ ਭੈਣਾਂ ਨੇ ਦੱਸਿਆ ਹੈ ਕਿ ਪਿਛਲੇ 4 ਸਾਲ ਪਹਿਲਾਂ ਮਹਾਰਾਸ਼ਟਰ ਪੁਲਿਸ ਕਾਂਸਟੇਬਲ ਦੀ ਪ੍ਰੀਖਿਆ ਦੀ ਤਿਆਰੀ ਦੇ ਵਿੱਚ ਉਹ ਜੁਟੀਆਂ ਸੀ। ਬੜੀ ਭੈਣ ਸੋਨਾਲੀ ਦਾ ਪਹਿਲੇ ਹੀ ਵਾਰ ਦੇ ਵਿੱਚ ਟੈਸਟ ਕਲੀਅਰ ਹੋ ਜਾਂਦਾ ਹੈ, ਜਦੋਂ ਕਿ ਸ਼ਕਤੀ ਤੇ ਲਕਸ਼ਮੀ ਨੂੰ ਆਤਮ ਵਿਸ਼ਵਾਸ ਵੱਧ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਵੀ ਕਾਂਸਟੇਬਲ ਦੇ ਲਈ ਪ੍ਰੀਖਿਆ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮਹਾਰਾਸ਼ਟਰ ਦੇ ਕੋਲਾਪੁਰ ਜ਼ਿਲ੍ਹੇ ਦੇ ਵਿੱਚ ਉਹ ਹੁਣ ਤਾਇਨਾਤ ਨੇ ਤੇ ਨਾਲ ਹੀ ਪਰਿਵਾਰ ਦੇ ਜਿਹੜੇ ਹੈ ਸਾਰੇ ਕੰਮ ਦੇਖਦੀਆਂ ਨੇ। ਦੋ ਭੈਣਾਂ ਜਿਹੜੀ ਹੈ ਉਹ ਵਿਆਹੀਆਂ ਗਈਆਂ ਨੇ ਤੇ ਦੋ ਭਾਈ ਜਿਹੜੇ ਹੈ ਉਹ ਵੀ ਮਹਾਰਾਸ਼ਟਰ ਪੁਲਿਸ ਦੀਆਂ ਤਿਆਰੀ ਕਰ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਜੇਕਰ ਵੱਡੀ ਭੈਣ ਵਧੀਆ ਲੜ ਲੱਗੀ ਹੋਵੇ, ਮਿਹਨਤ ਕਰਨਾ ਆਂਦਾ ਹੋਵੇ, ਵਧੀਆ ਸੰਗਤ ਦੇ ਵਿੱਚ ਹੋਵੇ ਤਾਂ ਅਗਲੀ ਪੀੜ੍ਹੀ ਨੂੰ ਵੀ ਸੁਧਾਰ ਦਿੰਦੀ ਹੈ ਤੇ ਦੇਖਾ ਦੇਖ ਛੋਟੇ ਭੈਣ ਭਰਾ ਵੀ ਉਹਨਾਂ ਨੂੰ ਦੇਖ ਕੇ ਅੱਗੇ ਵਧਣ ਦਾ ਜਿਹੜਾ ਜਜ਼ਬਾ ਜ਼ਰੂਰ ਰੱਖਦੇ ਨੇ। ਤਾਂ ਕਹਿ ਸਕਦੇ ਹਾਂ ਕਿ ਜੇਕਰ ਤੁਸੀਂ ਹੌਸਲੇ ਮਜ਼ਬੂਤ ਰੱਖ ਲਓ ਤੇ ਨਾਲ ਇਹ ਜ਼ਰੂਰ ਸੋਚੋ ਕਿ ਅਸੀਂ ਕੁਝ ਨਾ ਕੁਝ ਤਾਂ ਜ਼ਰੂਰ ਕਰਨਾ ਹੈ, ਸ਼ਾਇਦ ਰੱਬ ਸਾਡੀ ਮਿਹਨਤ ਦਾ ਹੀ ਸੁਣ ਲਵੇ, ਮਿਹਨਤ ਕੀਤੀ ਹੋਈ ਹੀ ਦੇਖ ਲਵੇ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਜ਼ਰੂਰ ਸਫਲ ਹੁੰਦੇ ਹੈ। ਇਹ ਕਹਾਣੀ ਤਿੰਨ ਧੀਆਂ ਦੀ ਹੈ ਜਿਸਨੇ ਆਪਣੇ ਪਿਤਾ ਦਾ ਗਰਵ ਦੇ ਨਾਲ ਸਿਰ ਉੱਚਾ ਕਰ ਦਿੱਤਾ ਹੈ ਤੇ ਅੱਜ ਪਿਤਾ ਖੁਸ਼ੀ ਦੇ ਨਾਲ ਸੀਨਾ ਚੌੜਾ ਕਰਕੇ ਬਾਜ਼ਾਰਾਂ ਦੇ ਵਿੱਚ ਜਾਂਦੇ ਆ, ਚਾਰ ਲੋਕਾਂ ਦੇ ਵਿੱਚ ਬੈਠਦੇ ਨੇ ਤਾਂ ਇਹ ਜ਼ਰੂਰ ਕਹਿੰਦੇ ਨੇ ਕਿ ਮੇਰੀਆਂ ਧੀਆਂ ਨਹੀਂ ਸਗੋਂ ਮੇਰੇ ਪੁੱਤ ਨੇ, ਜਿਹੜੇ ਅੱਜ ਸਮਾਜ ਦੇ ਵਿੱਚ ਛਾਤੀ ਚੌੜੀ ਕਰਕੇ ਘੁੰਮਦੀਆਂ ਨੇ। ਉਹ ਵੀ ਧੀਆਂ ਵਾਂਗੂ ਨਹੀਂ, ਸ਼ੇਰ ਦੀਆਂ ਕੁੜੀਆਂ ਵਾਂਗ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰਦੀਆਂ ਨੇ ਤੇ ਨਾਲ ਮੁੰਡਿਆਂ ਦੇ ਵਿੱਚ ਕੰਧੇ ਨਾਲ ਕੰਧਾ ਮਿਲਾ ਕੇ ਤੁਰਦੀਆਂ ਨੇ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ। ਜਿਵੇਂ ਇਹ ਧੀਆਂ ਜਿਹੜੀਆਂ ਹੈ ਮਿਹਨਤ ਕਰਕੇ ਅੱਜ ਇਸ ਮੁਕਾਮ ਤੇ ਪਹੁੰਚੀਆਂ ਨੇ, ਆਪਣੇ ਪਿਤਾ ਨੂੰ ਜਿਹੜਾ ਹੈ ਇੰਨਾ ਵੱਡਾ ਮਾਣ ਮਹਿਸੂਸ ਕਰਵਾਇਆ ਹੈ। ਬੇਸ਼ੱਕ ਪੁਲਿਸ ਕਾਂਸਟੇਬਲ ਦਾ ਹੈ ਕਹਿ ਸਕਦੇ ਆ ਅਹੁਦਾ ਛੋਟਾ ਹੁੰਦਾ ਹੈ, ਹੋਰ ਵੱਡੀਆਂ ਨੌਕਰੀਆਂ ਵੀ ਹੁੰਦੀਆਂ ਹੈ, ਪਰ ਗੱਲ ਇਹ ਹੁੰਦੀ ਹੈ ਕਿ ਤੁਸੀਂ ਇੱਥੋਂ ਤੱਕ ਵੀ ਕਿਸ ਨੀਅਤ ਦੇ ਨਾਲ ਪਹੁੰਚੇ ਹੋ। ਗੱਲ ਮਿਹਨਤ ਦੀ ਹੁੰਦੀ ਹੈ। ਜੇਕਰ ਤੁਸੀਂ ਮਿਹਨਤ ਕਰਨੀ ਸਿੱਖ ਲਵੋ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਤੱਕ ਜਾ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।